ਪੰਜਾਬੀ ਸਟੇਸ਼ਨ ਦੇਖ ਰਹੇ ਹੋ ਤੁਸੀਂ। ਦੋ ਪੁਲਿਸ ਮੁਲਾਜ਼ਮਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ। ਅਸੀਂ ਤੁਹਾਨੂੰ ਵਜ੍ਹਾ ਦੱਸ ਦਈਏ ਮੈਂ ਮੁਕੱਦਮਾ ਕਿਉਂ ਦਰਜ ਕੀਤਾ ਗਿਆ ਹੈ। ਦਰਅਸਲ ਦੋਨੋਂ ਪੁਲਿਸ ਮੁਲਾਜ਼ਮ ਇੱਕ ਮੋਟਰਸਾਈਕਲ ਸਵਾਰ ਨੂੰ ਰੋਕ ਕੇ ਉਸ ਤੋਂ ਰਿਸ਼ਵਤ ਲੈ ਰਹੇ ਸਨ। ਕਾਗਜ਼ ਦਿਖਾਉਣ ਦੇ ਨਾਂ ਤੇ ਉਹਨਾਂ ਤੋਂ ਪੈਸੇ ਮੰਗੇ ਗਏ, ਕਿਉਂਕਿ ਕਾਗਜ਼ ਮੋਟਰਸਾਈਕਲ ਦੇ ਪੂਰੇ ਨਹੀਂ ਸਨ। ਪਰ ਜਦੋਂ ਉਹਨਾਂ ਨੇ ਪੈਸੇ ਦੇ ਦਿੱਤੇ ਤਾਂ ਮੋਟਰਸਾਈਕਲ ਦੇ ਸਾਰੇ ਕਾਗਜ਼ ਪੂਰੇ ਹੋ ਗਏ। ਪਰ ਮੋਟਰਸਾਈਕਲ ਸਵਾਰ ਵੱਲੋਂ ਬੜੀ ਚੁਸਤੀ ਦਿਖਾਉਂਦਿਆਂ ਦੋਨਾਂ ਮੋਟਰਸਾਈਕਲ ਸਵਾਰਾਂ ਨੇ ਜਿਹੜੀ ਆ ਉਹ ਪੁਲਿਸ ਮੁਲਾਜ਼ਮਾਂ ਦੀ ਵੀਡੀਓ ਬਣਾ ਲਈ। ਵੀਡੀਓ ਅੱਗ ਵਾਂਗ ਵਾਇਰਲ ਹੋ ਗਈ ਅਤੇ ਫਰੀਦਕੋਟ ਦੇ ਐਸਐਸਪੀ ਹਰਜੀਤ ਸਿੰਘ ਵੱਲੋਂ ਜਿਹੜਾ ਦੋਨਾਂ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਕੀ ਸੀ ਸਾਰਾ ਮਾਮਲਾ, ਕੀ ਕਿਹਾ ਇਸ ਸੰਬੰਧ ਵਿੱਚ ਐਸਐਸਪੀ ਸਾਹਿਬ ਨੇ ਅਤੇ ਕਿਸ ਤਰ੍ਹਾਂ ਇਹ ਦੋਨੋਂ ਪੁਲਿਸ ਮੁਲਾਜ਼ਮ ਪੁਲਿਸ ਦੀ ਵਰਦੀ ਤੇ ਦਾਗ ਲਾਉਂਦੇ ਹੋਏ ਦਿਖਾਈ ਦਿੱਤੇ, ਆਓ ਤੁਹਾਨੂੰ ਦਿਖਾਉਂਦੇ ਹਾਂ ਪੰਜਾਬੀ ਸਟੇਸ਼ਨ ਦੀ ਇਸ ਖਾਸ ਰਿਪੋਰਟ ਦੇ।
ਜਿਹੜੀ ਪੈਸੇ ਲੈ ਕੇ ਮੋਟਰਸਾਈਕਲ ਛੱਡਦੇ ਨੇ, ਕੀ ਮਾਮਲਾ ਸਰ, ਕੀ ਕਰਨੀ?
ਇਹਦੇ 'ਚ ਸਾਨੂੰ ਇੱਕ ਵੀਡੀਓ ਦੇ ਬਾਰੇ 'ਚ ਪਤਾ ਚੱਲਿਆ, ਜਿਹਦੇ 'ਚ ਕਿ ਪੀ ਸੀ ਆਰ 'ਤੇ ਜਿਹੜੇ ਦੋ ਮੁਲਾਜ਼ਮ ਤਾਇਨਾਤ ਨੇ, ਇੱਕ ਦਾ ਨਾਮ ਓਮ ਪ੍ਰਕਾਸ਼ ਹੈ ਅਤੇ ਇੱਕ ਦਾ ਨਾਮ ਗੁਰਮੇਲ ਸਿੰਘ ਹੈ। ਦੋਵੇਂ ਹੋਮਗਾਰਡ ਦੇ ਮੁਲਾਜ਼ਮ ਨੇ ਅਤੇ ਇਹਨਾਂ ਵੱਲੋਂ ਕਿਸੇ ਵਿਅਕਤੀ ਵੱਲੋਂ, ਰਾਹਗੀਰ ਵੱਲੋਂ ਜਿਹੜਾ ਹੈਗਾ ਕੁਝ ਪੈਸੇ ਜਿਹੜੇ ਹੈਗੇ ਲਏ ਗਏ ਆ, ਅਤੇ ਇਸ ਵੀਡੀਓ ਨੂੰ ਅਸੀਂ ਜਿਹੜਾ ਕੰਸੀਡਰ ਕਰਦੇ ਹੋਏ ਇਹਨਾਂ 'ਤੇ ਐਫ ਆਈ ਆਰ ਜਿਹੜੀ ਹੈਗੀ ਕਰਪਸ਼ਨ ਐਕਟ ਦੇ ਤਹਿਤ ਥਾਣਾ ਸਿਟੀ ਕੋਟਕਪੂਰਾ ਦੇ ਵਿੱਚ ਦਰਜ ਕਰ ਰਹੇ ਹਾਂ।